ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ, ਨੰਗਲ ਬੇਟ ਨਜ਼ਦੀਕ ਕਾਲੋਵਾਲ ਫਿਲੌਰ ਵਿਖੇ ਜੋ ਹਫ਼ਤਾਵਾਰੀ ਸਮਾਗਮ ਚੱਲਦੇ ਆ, ਅੱਜ ਦੇ ਸਮਾਗਮ ਜੋ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਆਗਮਨ ਪੁਰਬ ਆ ਰਿਹਾ, ਉਹਨਾਂ ਨੂੰ ਸਮਰਪਿਤ ਇਹ ਸਾਰੇ ਸਮਾਗਮ ਚੱਲ ਰਿਹਾ ਹੈ। ਤੇ ਆਉਣ ਵਾਲਾ ਜਿਹੜਾ ਹਫ਼ਤਾ ਹੈ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ, ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਪੁਰਬ ਨੂੰ ਸਮਰਪਿਤ ਜਿੱਥੇ ਅਖੰਡ ਪਾਠਾਂ ਦੀਆਂ ਲੜੀਆਂ ਪੰਦਰਾਂ ਦਿਨ ਨੂੰ ਆਰੰਭ ਹੋ ਰਹੀਆਂ, ਸੋਲਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਸ ਸਥਾਨ ਤੋਂ ਆਰੰਭ ਹੋ ਕੇ ਵੱਖ-ਵੱਖ ਨਗਰਾਂ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਸਮਾਪਤ ਹੋਵੇਗਾ। ਸਤਾਰਾਂ ਤਰੀਕ ਨੂੰ ਸਮੂਹਕ ਲੜਕੀਆਂ ਦੇ ਆਨੰਦ ਕਾਰਜ, ਮਹਾਨ ਸੰਤ ਸਮਾਗਮ ਤੇ ਕੀਰਤਨ ਦਰਬਾਰ, ਢਾਡੀ ਦਰਬਾਰ, ਅਖੰਡ ਪਾਠਾਂ ਦੇ ਭੋਗ, ਨਿਸ਼ਾਨ ਸਾਹਿਬਾਂ ਦੀ ਸੇਵਾ ਹੋਵੇਗੀ। ਸੋ ਉਸ ਤੋਂ ਉਪਰੰਤ ਅਠਾਰਾਂ ਤੇ ਉੱਨੀ ਤਰੀਕ ਨੂੰ ਲੜਕੇ ਤੇ ਲੜਕੀਆਂ ਦੇ ਕਬੱਡੀ ਟੂਰਨਾਮੈਂਟ ਅਤੇ ਨਾਲ ਬੈਲਾਂ ਦੀ ਹਲਟੀ ਦੌੜ, ਵਾਲੀਬਾਲ ਦੇ ਟੂਰਨਾਮੈਂਟ, ਨਾਲ ਅੱਖਾਂ ਦਾ ਮਹਾਨ ਕੈਂਪ ਲੱਗ ਰਿਹਾ ਹੈ। ਸੋ ਬਾਬਾ ਜੀ ਦੇ ਵੱਲੋਂ ਜੋ ਇਹ ਮਹਾਨ ਕਾਰਜ ਕੀਤੇ ਜਾ ਰਹੇ ਹਨ, ਸੰਗਤਾਂ ਨੂੰ ਬੇਨਤੀ ਤਨ ਮਨ ਧਨ ਦੇ ਨਾਲ ਸਾਰੇ ਸੇਵਾ ਵਿੱਚ ਯੋਗਦਾਨ ਦਿਓ। ਤੇ ਇਹ ਸਮਾਗਮ ਜਿਹੜੇ ਹੋ ਰਹੇ, ਇਹਦੇ ਵਿੱਚ ਸਾਰੇ ਹੀ ਉਹਨਾਂ ਸਮੂਹਕ ਜੋੜਿਆਂ ਨੂੰ ਜਿਨ੍ਹਾਂ ਦੇ ਆਨੰਦ ਕਾਰਜ ਹੋਏ, ਜਿਨ੍ਹਾਂ ਬੱਚਿਆਂ ਨੇ ਆਪਣਾ ਨਵਾਂ ਜੀਵਨ ਗ੍ਰਹਿਸਥ ਮਾਰਗ ਤੇ ਗ੍ਰਹਿਸਥ ਧਰਮ ਨੂੰ ਜੋ ਸਮਰਪਿਤ ਹੋਣਾ ਹੈ, ਉਹਨੂੰ ਆਪਣਾ ਆਸ਼ੀਰਵਾਦ ਸਾਰਿਆਂ ਦੇਣ ਦੀ ਕਿਰਪਾਲਤਾ ਕਰਨੀ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ। ਮੈਂ ਫਿਰ ਅੱਜ ਦੇ ਸਮਾਗਮ ਤੇ ਜਿੰਨੀਆਂ ਵੀ ਸੰਗਤਾਂ ਆਈਆਂ, ਉਹਨਾਂ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮਹਾਂਪੁਰਖਾਂ ਵੱਲੋਂ, ਸਾਰੇ ਜਥੇ ਵੱਲੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਹੁਣ ਲੰਗਰ ਦੇ ਭੰਡਾਰੇ ਆਰੰਭ ਹੋਣੇ ਆ, ਉਸ ਤੋਂ ਉਪਰੰਤ ਬਾਬਾ ਜੀ ਜਿਨ੍ਹਾਂ ਸੁਹਾਗ ਜੋੜੇ ਆਨੰਦ ਕਾਰਜ ਹੋਣੇ ਆ, ਉਹਨਾਂ ਨੂੰ ਜੋ ਸਮਾਨ ਗੁਰੂ ਘਰ ਵੱਲੋਂ ਭੇਟ ਹੋਵੇਗਾ। ਉਸ ਤੋਂ ਉਪਰੰਤ ਫਿਰ ਐਤਵਾਰ ਨੂੰ ਸਾਰੀਆਂ ਬਰਾਤਾਂ ਸਾਧ ਸੰਗਤ ਜੀ ਜੋ ਲਾੜੇ ਸਿਹਰੇ ਬੰਨ੍ਹ ਕੇ ਤੇ ਉਹਨਾਂ ਬੱਚਿਆਂ ਦੇ ਇਸ ਅਸਥਾਨ ਤੇ ਆਨੰਦ ਕਾਰਜ ਹੋਣੇ ਆ। ਤੇ ਆਪ ਸਾਰਿਆਂ ਨੇ ਸਾਧ ਸੰਗਤ ਜੀ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।